ਬਿਜਲੀ ਸੋਧ ਬਿਲ ਦੋ ਹਜ਼ਾਰ ਵੀਹ ਖਿਲਾਫ ਕਿਸਾਨ ਮਜ਼ਦੂਰ ਮੋਰਚੇ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਇਹ ਜਾਣਕਾਰੀ ਅੰਮ੍ਰਿਤਸਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਰਵਣ ਸਿੰਘ ਪੰਧੇਰ ਨੇ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਪੰਜ ਦਸੰਬਰ ਨੂੰ ਦੋ ਘੰਟਿਆਂ ਦਾ ਰੇਲ ਰੋਕੋ ਅੰਦੋਲਨ ਕੀਤਾ ਗਿਆ ਸੀ, ਜਿਸ ਦੌਰਾਨ ਸਰਕਾਰੀ ਜ਼ਬਰ ਦੇ ਬਾਵਜੂਦ ਹਜ਼ਾਰਾਂ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਨੇ ਰੇਲ ਟਰੈਕਾਂ ਤੇ ਬੈਠ ਕੇ ਗ੍ਰਿਫਤਾਰੀਆਂ ਦਿੱਤੀਆਂ ਨੇ। ਇਸ ਅੰਦੋਲਨ ਨਾਲ ਗ੍ਰਿਫਤਾਰ ਹੋਏ ਕਿਸਾਨ ਆਗੂਆਂ ਦੀ ਰਿਹਾਈ ਹੋਈ ਹੈ ਤੇ ਮੁੱਦੇ ਨੂੰ ਦੇਸ਼-ਵਿਦੇਸ਼ ਤੱਕ ਪਹੁੰਚਾਉਣ ਵਿੱਚ ਕਾਮਯਾਬੀ ਮਿਲੀ ਹੈ। ਉਹਨਾਂ ਦੱਸਿਆ ਹੈ ਕਿ ਸੰਘਰਸ਼ ਦੇ ਦੂਜੇ ਪੜਾਅ ਦੇ ਵਿੱਚ ਪ੍ਰੀਪੇਡ ਮੀਟਰਾਂ ਦੇ ਖਿਲਾਫ ਵੱਡਾ ਅੰਦੋਲਨ ਛੇੜਿਆ ਜਾ ਰਿਹਾ ਹੈ। ਇਹਨਾਂ ਮੀਟਰਾਂ ਨੂੰ ਚਿੱਪ ਵਾਲੇ ਮੀਟਰ ਕਿਹਾ ਜਾਂਦਾ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਸਰਕਾਰ ਤੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਬਿਜਲੀ ਬੋਰਡ ਦਾ ਨਿੱਜੀਕਰਨ ਨਹੀਂ ਹੋਵੇਗਾ ਤੇ ਪ੍ਰੀਪੇਡ ਮੀਟਰ ਖਪਤਕਾਰਾਂ ਦੀ ਮਰਜ਼ੀ ਤੋਂ ਬਗੈਰ ਨਹੀਂ ਲਗਾਏ ਜਾਣਗੇ, ਪਰ ਅਸਲ ਵਿੱਚ ਆਮ ਖਪਤਕਾਰਾਂ ਦੇ ਘਰਾਂ ਦੇ ਵਿੱਚ ਜ਼ਬਰਦਸਤੀ ਇਹ ਮੀਟਰ ਲਗਾ ਦਿੱਤੇ ਗਏ ਨੇ। ਉਹਨਾਂ ਦੇ ਵੱਲੋਂ ਆਰੋਪ ਲਗਾਇਆ ਗਿਆ ਹੈ ਕਿ ਤੀਹ ਨਵੰਬਰ ਤੱਕ ਪੰਜਾਬ ਸਰਕਾਰ ਵੱਲੋਂ ਬਿਜਲੀ ਸੋਧ ਬਿੱਲ ਦੇ ਖਾਕੇ ਦਾ ਵਿਰੋਧ ਨਹੀਂ ਕੀਤਾ ਗਿਆ, ਜੋ ਸਰਕਾਰ ਦੀ ਚੁੱਪੀ ਨੂੰ ਦਰਸਾਉਂਦਾ ਹੈ। ਪ੍ਰੀਪੇਡ ਮੀਟਰਾਂ ਕਾਰਨ ਛੇ ਸੌ ਯੂਨਿਟ ਮੁਫਤ ਬਿਜਲੀ ਦੇ ਬਾਵਜੂਦ ਵੀ ਹਜ਼ਾਰਾਂ ਯੂਨਿਟਾਂ ਦੇ ਬਿੱਲ ਆ ਰਹੇ ਨੇ। ਉਹਨਾਂ ਕਿਹਾ ਕਿ ਪ੍ਰੀਪੇਡ ਮੀਟਰ ਕਾਰਪੋਰੇਟ ਕੰਪਨੀਆਂ ਦੇ ਲਈ ਸਭ ਤੋਂ ਵੱਡਾ ਹਥਿਆਰ ਨੇ, ਜਿਸ ਨਾਲ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਰਾਹ ਸਾਫ਼ ਹੋਵੇਗਾ। ਉਹਨਾਂ ਸਪਸ਼ਟ ਕੀਤਾ ਹੈ ਕਿ ਘਰੇਲੂ ਬਿੱਲਾਂ ਦੇ ਬਾਈਕਾਟ ਦੀ ਕੋਈ ਵੀ ਅਪੀਲ ਨਹੀਂ ਹੈ, ਪਰ ਜੇਕਰ ਮੀਟਰ ਉਤਾਰਨ ਤੋਂ ਬਾਅਦ ਜੁਰਮਾਨੇ ਤੇ ਐਵਰੇਜ ਬਿੱਲ ਭੇਜੇ ਗਏ ਤਾਂ ਤਿੱਖਾ ਵਿਰੋਧ ਕੀਤਾ ਜਾਵੇਗਾ। ਉਹਨਾਂ ਸਾਰੀਆਂ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਵਿਦਿਆਰਥੀ ਜਥੇਬੰਦੀਆਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਇਸ ਹਮਲੇ ਦੇ ਖਿਲਾਫ ਡਟਣ ਦੀ ਅਪੀਲ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਸਤਾਰਾਂ ਤੇ ਅਠਾਰਾਂ ਤਾਰੀਖ ਨੂੰ ਡੀਸੀ ਦਫ਼ਤਰਾਂ ਦੇ ਅੱਗੇ ਵੱਡਾ ਮੋਰਚਾ ਸ਼ੁਰੂ ਕੀਤਾ ਜਾਵੇਗਾ। ਇਸ ਸਬੰਧ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਹੋਰ ਕੀ ਕੁਝ ਕਹਿ ਰਹੇ ਨੇ, ਤੁਹਾਡੇ ਨਾਲ ਵੀ।
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਲਗਾਤਾਰ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਦੇ ਖਿਲਾਫ ਸੰਘਰਸ਼ਰਤ ਹੈਗਾ ਔਰ ਪੰਜ ਦਸੰਬਰ ਨੂੰ ਦੋ ਘੰਟੇ ਦਾ ਰੇਲ ਰੋਕੋ, ਉਹਦੇ ਤੇ ਜਿਵੇਂ ਸਰਕਾਰ ਨੇ ਜ਼ਬਰ ਕੀਤਾ, ਜ਼ਬਰ ਦੇ ਬਾਵਜੂਦ ਹਜ਼ਾਰਾਂ ਹਜ਼ਾਰਾਂ ਕਿਸਾਨ, ਮਜ਼ਦੂਰ, ਆਮ ਜਨਤਾ ਰੇਲ ਟਰੈਕਾਂ ਤੇ ਬਹਿ ਕੇ ਗ੍ਰਿਫਤਾਰ ਕੀਤੇ ਕਿਸਾਨ ਆਗੂਆਂ ਨੂੰ ਰਿਹਾ ਕਰਕੇ ਇਸ ਮੁੱਦੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈ। ਔਰ ਸੈਕੰਡ ਫੇਸ ਦੇ ਵਿੱਚ ਅਸੀਂ ਜਿਹੜੇ ਪ੍ਰੀਪੇਡ ਮੀਟਰ ਆ, ਜਿਹਨੂੰ ਅਸੀਂ ਚਿੱਪ ਵਾਲੇ ਮੀਟਰ ਕਹਿੰਦੇ ਆ, ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਵਾਅਦਾ ਕਰਕੇ ਆਈ ਸੀ ਵੀ ਬਿਜਲੀ ਬੋਰਡ ਦਾ ਨਿੱਜੀਕਰਨ ਸਾਡੀ ਸਰਕਾਰ ਵਿੱਚ ਨਹੀਂ ਹੋਊਗਾ ਔਰ ਅਸੀਂ ਪ੍ਰੀਪੇਡ ਮੀਟਰ ਖਪਤਕਾਰਾਂ ਦੀ ਮਰਜ਼ੀ ਤੋਂ ਬਗੈਰ ਜ਼ਬਰਦਸਤੀ ਨਹੀਂ ਲਗਵਾਵਾਂਗੇ, ਪਰ ਉਹਨਾਂ ਦੀ ਸਰਕਾਰ ਦੇ ਵਿੱਚ ਹੀ ਜਿਹੜੇ ਆਮ ਖਪਤਕਾਰ ਆ, ਉਹਨਾਂ ਦੇ ਘਰਾਂ ਤੇ ਜ਼ਬਰਦਸਤੀ ਪ੍ਰੀਪੇਡ ਮੀਟਰ ਲਾਏ ਗਏ ਆ। ਔਰ ਜਿਹੜਾ ਤੀਹ ਦਸ ਨਵੰਬਰ ਤੱਕ ਦਾ ਸਮਾਂ ਸੀਗਾ ਵੀ ਪੰਜਾਬ ਸਰਕਾਰ ਇਸ ਜਿਹੜਾ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਦਾ ਖਲੜਾ ਵਾ ਉਹਨੂੰ ਅਪੋਜ਼ ਕਰੇ, ਨਹੀਂ ਕੀਤਾ, ਉਹਨਾਂ ਨਾਲ ਚੁੱਪੀ ਰਲ ਕੇ ਚੱਲੇ ਹੈ। ਔਰ ਹੁਣ ਲਗਾਤਾਰ ਕੈਮਮ ਚੈਪਟਰ ਪੰਜਾਬ ਸਾਰੇ ਖਪਤਕਾਰਾਂ ਨੂੰ ਆਹਵਾਨ ਕਰ ਰਿਹਾ ਔਰ ਆਪਣੀਆਂ ਸਾਰੀਆਂ ਤਮਾਮ ਜਥੇਬੰਦੀਆਂ ਜਿਹੜੀਆਂ ਇਸ ਫੋਰਮ ਵਿੱਚ ਸ਼ਾਮਲ ਹੈ, ਸਾਰੀਆਂ ਹੀ ਪਿੰਡ ਪਿੰਡ ਜਾ ਕੇ ਖਪਤਕਾਰਾਂ ਨੂੰ ਦਾ ਸਹਿਯੋਗ ਲੈ ਕੇ, ਉਹਨਾਂ ਦੀ ਸਹਿਮਤੀ ਲੈ ਕੇ, ਔਰ ਉਹਨਾਂ ਦੀ ਮੰਗ ਵੀ ਹੈਗੀ ਆ ਵੀ ਜਿਹੜਾ ਪ੍ਰੀਪੇਡ ਮੀਟਰ ਆ, ਅਸਲ ਵਿੱਚ ਇਹਦੀ ਇੰਨੀ ਜ਼ਿਆਦਾ ਖਪਤ ਹੈਗੀ ਆ ਵੀ ਤੁਹਾਡੀ ਛੇ ਸੌ ਯੂਨਿਟ ਦੀ ਮਾਫੀ ਕੱਟ ਕੇ ਵੀ, ਠੀਕ ਆ, ਉੱਪਰ ਹਜ਼ਾਰਾਂ ਯੂਨਿਟ ਬਲ ਰਹੇ ਹੈਗੇ ਆ। ਅਸੀਂ ਜੇ ਟਰਾਈ ਕਰਨਾ ਹੋਵੇ, ਇਹ ਇਲੈਕਟ੍ਰੋਨਿਕਸ ਮੀਟਰ ਜਿਹੜਾ ਲੱਗਾ ਵਾ ਇਹ ਵੀ ਚਲਾ ਕੇ ਦੇਖ ਲਈਏ ਤੇ ਫਿਰ ਵੀ ਮਾਫੀ ਕੱਟ ਕੇ ਵੀ ਬਹੁਤ ਵੱਡੇ ਬਿੱਲ ਆ ਰਹੇ, ਕਿਉਂਕਿ ਬਿੱਲਾਂ ਦੀ ਜਿਹੜੀ ਯੂਨਿਟਾਂ ਦੀ ਕੀਮਤ ਆ ਉਹ ਬਹੁਤ ਵੱਡੇ ਪੱਧਰ ਤੇ ਇਹਨਾਂ ਸਮਿਆਂ ਵਿੱਚ ਇਹਦਾ ਵਾਧਾ ਕਰ ਦਿੱਤਾ ਗਿਆ ਵਾ। ਤੋ ਜੇ ਬਿਜਲੀ ਬੋਰਡ ਕਾਰਪੋਰੇਟ ਘਰਾਣਿਆਂ ਨੂੰ ਵੇਚਣਾ ਵਾ ਔਰ ਉਦੋਂ ਬਾਅਦ ਸਾਡੇ ਘਰਾਂ 'ਚ ਬਿਜਲੀ ਨਹੀਂ ਰਹਿਣੀ, ਸਭ ਤੋਂ ਜਿਹੜਾ ਕਾਰਪੋਰੇਟ ਕੰਪਨੀਆਂ ਲਈ ਸਭ ਤੋਂ ਵੱਡਾ ਹਥਿਆਰ ਇਹ ਪ੍ਰੀਪੇਡ ਮੀਟਰ ਆ, ਜਿਹੜੇ ਇਹਨਾਂ ਨੇ ਬਿਜਲੀ ਬੋਰਡ ਦੇ ਇਸ ਢਾਂਚੇ ਨੂੰ ਵਰਤ ਕੇ ਜਿਹੜੇ ਆਪ ਦੇ ਟੈਰਿਫ ਦੇਣੇ ਹੈਗੇ ਆ, ਕੰਪਨੀਆਂ ਪਤਾ ਨਹੀਂ ਦਸ ਹੋਣਗੀਆਂ, ਬਾਰਾਂ ਹੋਣਗੀਆਂ, ਉਹ ਇਸ ਮੀਟਰ ਦੇ ਥਰੂ ਹੀ ਉਹਨਾਂ ਨੇ ਜੋੜਨੇ ਹੈਗੇ ਆ। ਨਾ ਕੰਪਨੀਆਂ ਨੂੰ ਰੀਡਿੰਗ ਲੈਣ ਵਾਲਾ ਚਾਹੀਦਾ, ਨਾ ਬਿੱਲ ਵੰਡਣ ਵਾਲਾ ਚਾਹੀਦਾ, ਉਹ ਮੈਨ ਪਾਵਰ ਇਸਤੇਮਾਲ ਨਹੀਂ ਕਰਨਾ ਚਾਹੁੰਦੀਆਂ। ਔਰ ਜੇ ਅਸੀਂ ਪ੍ਰੀਪੇਡ ਮੀਟਰ ਜਿੰਨੇ ਵੀ ਪੰਜਾਬ ਦੇ ਖਪਤਕਾਰ ਉਤਾਰ ਕੇ ਜਿਹੜੇ ਇਹ ਦਫ਼ਤਰਾਂ 'ਚ ਜਮ੍ਹਾਂ ਕਰਾ ਦਿੰਦੇ ਆ।